ਲਾ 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 ਲਾ।
ਕਿਰਨ।
ਹਾਂਜੀ ਮੰਮੀ।
ਮੈਨੂੰ ਇੱਕ ਗੱਲ ਦੱਸ ਖਾਂ ਜਰਾ।
ਪੁੱਛੋ।
ਇਹ ਮ- ਮਤਲਬ ਕਿ ਮੇਰੀ ਇੱਕ ਗੱਲ ਧਿਆਨ ਨਾਲ ਸੁਣ।
ਸੁਣਾਓ।
ਸਿੱਧੇ ਤਰੀਕੇ ਮਰਨਾ ਚੰਗਾ ਹੁੰਦਾ ਕਿ ਤੜਫ ਤੜਫ ਕੇ ਮਰਨਾ ਚੰਗਾ ਹੁੰਦਾ?
ਕੀ ਬੋਲੀ ਜਾਂਦੇ ਜੇ?
ਨਹੀਂ, ਮਤਲਬ ਕਿ ਪਿਆਰ ਨਾਲ ਮਰਨਾ ਚੰਗਾ ਹੁੰਦਾ ਹੈ ਕਿ ਤੜਫ ਤੜਫ ਕੇ ਮਰਨਾ ਚੰਗਾ ਹੁੰਦਾ ਹੈ?
ਪਿਆਰ ਕਿਤਨਾ ਮੰਮੀ? ਕਿਤਨਾ ਦਾ ਪਿਆਰ? ਜਿਵੇਂ ਤੁਸੀਂ ਕਹਿੰਦੇ ਜੇ ਕਿ ਅਹ, ਪਿਆਰ ਅੱਜ ਕੱਲ੍ਹ ਚੱਲਦਾ ਵਾ, ਉਹਦੇ ਨਾਲ ਜਿਵੇਂ ਇੱਕ ਦੂਜੇ ਦੇ ਪਿਆਰ 'ਚ ਮਰ ਜਾਂਦੇ, ਉਹ ਚੰਗਾ ਹੁੰਦਾ, ਇਹ ਪੁੱਛਣ ਦੇ ਜੇ ਨਾ? ਤੇ ਕੋਈ ਨਹੀਂ ਮੰਮੀ, ਹਜੇ ਕਿਹੜਾ ਮੈਨੂੰ ਪਿਆਰ ਹੋਇਆ, ਜਦੋਂ ਹੋਊਗਾ ਦੱਸ ਦਾਂਗੀ ਮੈਂ।
ਤੇ ਫਿਰ ਕਿਵੇਂ ਮਰਨਾ ਚਾਹੀਦਾ ਹੈ?
ਓ ਯਾਰ, ਇੱਕ ਤੇ ਤੁਸੀਂ ਬੁਝਾਰਤਾਂ ਜਿਹੀਆਂ ਬੜੀਆਂ ਪਾਉਂਦੇ ਜੇ, ਸਿੱਧੀ ਤਰ੍ਹਾਂ ਪੁੱਛੋ ਹਾਂ ਕੀ ਕਹਿਣਾ ਵਾ।
ਅੱਜ ਸਿੱਧੀ ਤਰ੍ਹਾਂ ਪੁੱਛਦੀ ਪਈ, ਪਿਆਰ ਚ ਪਿਆਰ ਨਾਲ ਮਰਨਾ ਚੰਗਾ ਹੁੰਦਾ ਕਿ ਤੜਫ ਤੜਫ ਕੇ ਮਰਨਾ ਚੰਗਾ ਹੁੰਦਾ?
ਓ ਯਾਰ, ਇੱਕੋ ਵਾਰੀ ਬੰਦਾ ਮਰ ਜੇ ਤੇ ਠੀਕ ਆ, ਉਹ ਇਹ ਥੋੜਾ ਕਿ ਤੜਫ ਤੜਫ ਕੇ ਮਰੀ ਜਾਵੇ।
ਅੱਛਾ, ਯਾਨੀ ਇੱਕੋ ਵਾਰੀ ਬੰਦਾ ਮ, ਮਤਲਬ ਕਿ ਚੰਗੇ ਤਰੀਕੇ ਮਰ ਜੇ।
ਤੇ ਹੋਰ ਹੋਰ ਕੀ, ਤਸੀਹੇ ਲੈ ਲੈ ਕੇ ਮਰਨ ਨਾਲ ਕਿੰਨੀ ਦ- ਕਿ ਦੁੱਖ ਹੁੰਦਾ ਬਾਡੀ ਨੂੰ, ਇਸ ਕਰਕੇ ਮਰਨਾ ਤੇ ਇੱਕੋ ਵਾਰੀ ਮਰ ਜਾਵੇ ਉਹ ਸਹੀ ਆ।
ਤੂੰ ਮੇਰੀ ਗੱਲ ਸੁਣ।
ਕੀ ਹੋਇਆ ਮੰਮੀ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਆ
ਮੇਰੇ ਉੱਤੇ ਚੜ ਗਈ ਹੈ, ਸਾਰੇ ਭਾਰ ਮੇਰੇ ਤੇ ਕੁਇੰਟਲ ਕੋ ਪਾਇਆ ਹੋਇਆ ਹੀ ਹੈ। ਮੈਂ ਮੈਨੂੰ ਤੜਪਾ ਛੜਿਆ ਫੜ ਕੇ, ਮੈਂ ਦੁਖੀ ਆ ਗਈ ਆ। ਇਹ ਕੁੜੀ ਮੈਨੂੰ ਦੋ ਮਿੰਟ ਸੌਣ ਨਹੀਂ ਦਿੰਦੀ, ਮੈਨੂੰ ਦੋ ਮਿੰਟ ਨਹੀਂ ਮੈਨੂੰ ਸੌਣ ਵੀ ਦਿੰਦੀ। ਨਾਲ ਹੀ ਉੱਤੇ ਫੱਬ ਕੇ ਮੇਰੇ ਨਾਲ ਆ ਕੇ ਬਹਿ ਗਈ ਏ, ਪੈਰ ਮੇਰੇ ਉੱਤੇ ਸੁੱਟ ਕੇ ਦੋਨੋਂ।
ਤੇ
ਕਿਲੋ ਕੁ ਖਾ ਖਾ ਕੇ ਪਲਦੀ ਜਾਂਦੀ ਏ ਮੋਟੋ।
ਤੇ ਜੇ ਮੈਂ ਨਾ ਖਾਵਾਂ ਤੇ ਫਿਰ ਤੁਸੀਂ ਕਹਿੰਦੇ ਰੋਟੀ ਨਹੀਂ ਖਾਂਦੀ।
ਹੋਰ ਦਿਨ ਮੈਂ ਤੈਨੂੰ ਕਸੁੰਨ।
ਤੇ ਮੰਮੀ ਲੇਟ ਜਾ, ਲੇਟ ਜਾ, ਕੋਈ ਗੱਲ ਨਹੀਂ, ਲੇਟ ਜਾ, ਲੇਟੋ ਸਹੀ, ਨਹੀਂ ਰੱਖਦੀ ਪੈਰ।
ਲੇਟੋ, ਚਲੀ ਜਾਂਦੀ ਮੈਂ ਦੂਜੇ ਕਮਰੇ 'ਚ।
ਬਹਿ ਜਾਓ ਮੰਮੀ।
ਮਰ ਤੂੰ ਹੀ ਸੋ।
ਮੰਮੀ, ਮੰਮੀ। ਲੈ, ਇਹ 'ਚ ਕਿਹੜੀ ਗੱਲ ਆ, ਪੈਰ ਹੀ ਰੱਖੇ ਸੀ, ਕਿੱਡੀਆਂ ਬੁਝਾਰਤਾਂ ਪਾਤੀਆਂ। ਲੈ।